ਕਾਹਦਾ ਕੰਮ ਕਰ ਰਹੇ ਆ ਪਹਿਲੇ?
ਪੰਜਾਬੀ।
ਪੰਜਾਬੀ, ਹਿੰਦੀ ਦਾ ਡਨ ਹੀ ਆ ਨਾ। ਇਸ ਤੋਂ ਬਾਅਦ ਤੂੰ ਕਰਨਾ ਇੰਗਲਿਸ਼ ਦਾ। ਇੰਗਲਿਸ਼ ਦੀ ਮੈਂ ਨੋਟਬੁੱਕ ਕੱਢਤੀ ਆ, ਬਸ ਟੂ ਹੀ ਕੁਐਸਚਨ ਹੈ ਹਾਰਦਿਕ, ਥ੍ਰੀ ਤੱਕ ਤਾਂ ਤੇਰੇ ਡਨ ਆ ਇੱਥੋਂ ਤੱਕ, ਠੀਕ ਹੈ। ਇਹਦੇ ਤੋਂ ਫੋਰਥ ਕੁਐਸਚਨ ਲਿਖਣਾ ਹੈ, ਬਸ ਸਿੰਗਲ ਲਾਈਨ ਦਾ ਹੀ ਆ ਉਹ ਵੀ ਕੀ ਕੁਛ ਖਾਇਆ ਸੀ ਨਾ, ਰਾਈਸ ਹੈ ਨਾ ਉਹ ਵਾਲਾ, ਤੇ ਇੱਕ ਹੋਰ ਹੈ।
ਹੈ ਥੋੜਾ ਨੂੰ।
ਥਰਡ ਤੇ ਤੇਰਾ ਹੋਇਆ ਹੀ ਹੈ। ਤੇ ਫਰਾਈਡੇ ਨੂੰ ਮੈਮ ਨੇ ਕੀ ਕਰਵਾਇਆ ਸੀ? ਤੂੰ ਛੁੱਟੀ ਲਿੱਤੀ ਸੀ ਫਰਾਈਡੇ ਦੀ। ਫਰਾਈਡੇ ਨੂੰ ਕਰਵਾਇਆ ਸੀਗਾ ਉਹ ਵਾਲਾ, ਬਸ ਉਹ ਦੋ ਹੀ ਕੁਐਸਚਨ ਕਰਵਾਏ ਸੀ ਇਸ ਦੀ। ਇਸ ਤੋਂ ਬਾਅਦ ਈਵੀਐਸ ਤੇ ਮੈਂ ਵੀ ਹੋ ਸਕਦੇ ਆ ਤਿੰਨ ਚਾਰ, ਈਵੀਐਸ ਤੇ ਮੈਂ ਚੈੱਕ ਕਰਕੇ ਦੱਸਦੀ ਹਾਂ। ਤੇ ਮੈਥ ਦੇ ਵੀ ਦੋ ਪੇਜ ਹੀ ਹੈ।
ਮੇਰੇ ਸਾਡਾ ਫੋਨ ਚ ਇਸ ਚ ਘੱਟ ਬੈਟਰੀ ਹੈ।
ਕੋਈ ਗੱਲ ਨਹੀਂ, ਮੈਂ ਦੇ ਦੂੰਗੀ, ਬਸ ਪੰਜ ਮਿੰਟ ਦਾ ਕੰਮ ਹੈ ਮੇਰਾ, ਠੀਕ ਹੈ। ਤੂੰ ਨੇ ਇਹ ਵਾਲਾ ਕਰ ਦੋਨੋਂ ਵਾਲੇ, ਫਿਰ ਮੈਂ ਦੇ ਥੋੜਾ ਫਾਸਟ ਕਰਨਾ, ਹੁਣ ਤਾਂ ਵੱਡੀ ਕਲਾਸ ਹੋ ਗਿਆ, ਹੁਣ ਸਲੋ ਥੋੜੀ ਕਰੀ ਜਾਏਗਾ।
ਕਰੀ ਤਾਂ ਹੈ। ਸਲੋ ਸਲੋ ਰੇਨਬੋ ਬਣੀ ਹੁੰਦਾ ਫੋਨ ਤੇ, ਦੇਖਿਆ ਨਾ?
ਕੀ ਬਣ ਰਿਹਾ?
ਰੇਨਬੋ।
ਰੇਨਬੋ ਕਾਹਦਾ ਹੁੰਦਾ? ਨਾਲੇ ਬੈਠ ਕੇ ਕੰਮ ਕਰਦੇ ਹੁੰਦੇ ਆ, ਕਿੰਨਾ ਬੈਡ ਇਫੈਕਟ ਹੁੰਦਾ, ਤੇਰੀ ਟੰਮੀ ਦੇਖ ਲੈ, ਗੋਗੜ ਬਣ ਗਈ ਹੈ।
ਸਤਿ ਸ੍ਰੀ ਅਕਾਲ ਫਰੈਂਡਸ, ਕੀ ਹਾਲ ਚਾਲ ਹੈ, ਕਿਵੇਂ ਹੋ? ਉਮੀਦ ਕਰਦੀ ਹਾਂ ਸਾਰੇ ਬਹੁਤ ਵਧੀਆ ਹੋਵੋਗੇ, ਤੰਦਰੁਸਤ ਹੋਵੋਗੇ। ਤੇ ਮੈਂ ਸਵਾਗਤ ਕਰਦੀ ਹਾਂ ਤੁਹਾਡਾ ਆਪਣੇ ਚੈਨਲ Rounakdeep vlogs ਦੀ। ਤੇ ਇੱਥੇ ਸਵੇਰ ਦਾ ਸਮਾਂ ਸੀ ਹਨਾ, ਬੱਚਿਆਂ ਨੂੰ ਭੇਜ ਕੇ ਲੱਗੀ ਸੀਗੀ ਚਾਹ ਪੀਣ। ਮੈਂ ਉੱਠ ਜਾਂਦੀ ਹਾਂ ਸਵੇਰੇ ਸਵੇਰੇ ਪੰਜ ਵਜੇ ਤੇ ਇਸ ਤੋਂ ਬਾਅਦ ਬੱਚੇ ਜਾਂਦੇ ਹੈਗੇ, ਸਵਾ ਸੱਤ ਵੈਨ ਆਉਂਦੀ ਹੈ, ਸੱਤ ਦਸ ਤੇ ਮੈਂ ਉਹਨਾਂ ਨੂੰ ਭੇਜ ਦਿੰਦੀ ਹਾਂ। ਤੇ ਦੀਦੀ ਵੀ ਸਵਾ ਸੱਤ ਵਜੇ ਦਿਨ ਚਲੇ ਜਾਂਦੇ ਹੈਗੇ ਆ ਹਨਾ। ਮੰਮੀ ਹਜੇ ਪਏ ਹੁੰਦੇ ਆ ਕਿਉਂਕਿ ਮੰਮੀ ਦਾ ਦਫ਼ਤਰ ਦਾ ਟਾਈਮ ਹੈ ਜਿਹੜਾ ਨੌ ਵਜੇ ਦਾ। ਤੇ ਅਸੀਂ ਮੈਂ ਇੱਥੇ ਤੋਰ ਕੇ ਇਹਨਾਂ ਨੂੰ ਫੇਰ ਚਾਹ ਪੀਣੀ ਹੈਗੀ ਆ ਹਨਾ। ਤੇ ਉਸ ਸਮੇਂ 'ਚ ਤੁਸੀਂ ਦੇਖੋ ਵੀ ਦੋ ਢਾਈ ਘੰਟਿਆਂ ਦੇ ਵਿੱਚ ਵਿੱਚ ਨਾ ਮੈਨੂੰ ਬਹੁਤ ਜ਼ਿਆਦਾ ਭੁੱਖ ਲੱਗੀ ਹੁੰਦੀ ਹੈਗੀ ਹੈ ਨਾ। ਫਿਰ ਤਾਂ ਇਹ ਹੁੰਦਾ ਵੀ ਐਨਰਜੀ ਵੀ ਖਤਮ ਹੋ ਜਾਂਦੀ ਹੈ ਨਾ, ਤੇ ਆਪਾਂ ਨੂੰ ਪਈ ਹੁੰਦੀ ਹੈ ਜਿਵੇਂ ਚਾਹ ਦੀ ਆਦਤ ਹੈ ਨਾ। ਮੈਨੂੰ ਇਹ ਹੁੰਦਾ ਵੀ ਛੇਤੀ ਛੇਤੀ ਚਾਹ ਮਿਲ ਜਾਵੇ ਹੈ ਨਾ। ਤੇ ਇੱਥੇ ਮੰਮੀ ਨੇ ਥੋੜ੍ਹੀ ਜਿਹੀ ਜਿਵੇਂ ਇਹਨਾਂ 'ਚ ਵੀਕਨੈਸ ਸੀਗੀ ਥੋੜ੍ਹਾ ਜਿਹਾ, ਜਿਵੇਂ ਚਲੋ ਘਿਓ ਬਣ ਗਿਆ ਸੀ ਹੈ ਨਾ ਘਰ ਦਾ, ਤੇ ਮੰਮੀ ਨੇ ਪੰਜੀਰੀ ਬਣਾਤੀ ਸੀ, ਥੋੜ੍ਹੀਆਂ ਜਿਹੀਆਂ ਦਵਾਈਆਂ ਪਾ ਕੇ, ਜ਼ਿਆਦਾ ਨਹੀਂ ਪਾਈਆਂ ਸੀਗੀਆਂ। ਤੇ ਇਹਨਾਂ ਨੂੰ ਮੈਂ ਹੱਸੀ ਜਾਂਦੀ ਸੀਗੀ ਵੀ ਦੋ ਦਿਨਾਂ ਦੀ ਹੋਈ ਰਹਿ ਗਈ ਆ ਬਸ ਅੱਜ ਦੀ, ਤੇ ਥੋੜ੍ਹੀ ਜਿਹੀ ਹੋਰ ਪਈ ਹੈਗੀ, ਕਿਉਂਕਿ ਇਹਨਾਂ ਨੂੰ ਬਹੁਤ ਸ਼ੌਂਕ ਹੈਗਾ ਪੰਜੀਰੀ ਵਗੈਰਾ ਦਾ, ਚਾਹੇ ਥੋੜ੍ਹੀ ਜਿਹੀ ਹੋਵੇ ਇਹਨਾਂ ਨੇ ਉਹ ਤਾਂ ਚਾਹ ਲੈਣੀ ਹੈਗੀ ਆ ਜੇ ਮਤਲਬ ਇਹੋ ਜਿਹੀ ਕੋਈ ਚੀਜ਼ ਹੈਗੀ ਆ, ਨਹੀਂ ਤੇ ਚਾਹ ਬਹੁਤ ਘੱਟ ਪੀਂਦੇ ਆ। ਸਵੇਰੇ ਵੀ ਫਰੂਟ ਵਗੈਰਾ ਹੀ ਲੈ ਲੈਂਦੇ ਹੈਗੇ ਆ ਹਨਾ, ਜਾਂ ਸਾਰੇ ਫਰੂਟ ਵਗੈਰਾ ਪਾ ਕੇ ਹਨਾ, ਤੇ ਮੈਂ ਸਮੂਦੀ ਜੀ ਸ਼ੇਕ ਜਿਹਾ ਬਣਾ ਦਿੰਦੀ ਹੁੰਦੀ ਹਾਂ ਇਹਨਾਂ ਨੂੰ। ਪਰ ਬਈ ਆਪਣਾ ਚਾਹ ਬਿਨਾਂ ਨਹੀਂ ਸਰਦਾ ਹਨਾ। ਪਹਿਲਾਂ ਅਨਮੈਰਿਡ ਟਾਈਮ ਮੈਂ ਬਿਲਕੁਲ ਚਾਹ ਨਹੀਂ ਪੀਂਦੀ ਹੁੰਦੀ ਸੀਗੀ ਹਨਾ। ਜਦੋਂ ਮੇਰੀ ਮੈਰਿਜ ਹੋਈ ਹੈ ਤੇ ਇੱਥੇ ਆ ਕੇ ਸਾਰੇ ਹੈਰਾਨ ਜਿਹੇ ਰਹਿ ਗਏ, ਹੈਂ ਵੀ ਕੁੜੀ ਚਾਹ ਨਹੀਂ ਪੀਂਦੀ, ਤੇਰੀਆਂ ਅੱਖਾਂ ਕਿਵੇਂ ਖੁੱਲਦੀਆਂ, ਸਾਰੇ ਐਵੇਂ ਹੀ ਕਹਿ ਰਹੇ ਸੀਗੇ। ਤੇ ਹੁਣ ਉਹੀ ਆਦਤ ਹਨਾ ਵੀ ਆਪ ਨੂੰ ਪੈ ਗਈ ਹੈ ਬੱਚੇ ਤੋਂ ਬਾਅਦ।
ਮੈਂ ਹਾਰਦਿਕ ਤੋਂ ਬਾਅਦ 'ਚ ਚਾਹ ਪੀਣ ਲੱਗੀ ਜਦੋਂ ਇਹਦਾ ਬਰਥ ਹੋਇਆ, ਮਤਲਬ ਉਦੋਂ ਹਨਾ ਆਦਤ ਪੈ ਜਾਂਦੀ ਹੈਗੀ ਹੈ ਜਿਵੇਂ, ਤੇ ਹੁਣ ਤਾਂ ਉਹ ਐਸੀ ਪੈ ਗਈ ਹੈ ਵੀ ਛੁੱਟਦੀ ਨਹੀਂ। ਪਰ ਥੋੜ੍ਹੀ ਜਿਹੀ ਮੈਂ ਮਤਲਬ ਕਿ ਦੋ ਟਾਈਮ ਹੀ ਪੀਂਦੀ ਹਾਂ, ਘੱਟ ਪੀਂਦੀ ਹੈਗੀ ਆ। ਜੇ ਕੋਈ ਆ ਜਾਵੇ ਹਨਾ ਵੀ ਦੁਪਹਿਰੇ ਬਣਾ ਲਈਏ, ਫਿਰ ਉਹਨਾਂ ਨਾਲ ਲੈਣੀ ਪੈਂਦੀ ਹੈਗੀ ਆ, ਫਿਰ ਤਾਂ ਹੋ ਜਾਂਦਾ ਹੈਗਾ। ਤੇ ਜਾਂ ਜਦੋਂ ਮੈਂ ਜਾਂਦੀ ਹੈਗੀ ਆ ਪੰਜ ਗਣੀ, ਮਤਲਬ ਪੇਕੀ ਜਾਂਦੀ ਹਾਂ ਜਦੋਂ ਮੈਂ, ਉਦੋਂ ਉੱਥੇ ਬਹੁਤ ਚਾਹ ਪੀਂਦੇ ਮੇਰੇ ਪੇਕੇ ਵਾਲੇ ਤਾਂ ਸੱਚੀ। ਉਹ ਤਾਂ ਰੋਟੀ ਖਾਣ ਤੋਂ ਬਾਅਦ ਸਾਡੇ ਘਰ 'ਚ ਬਣਦੀ ਹੈਗੀ, ਪਹਿਲਾਂ ਸਵੇਰੇ ਬਣ ਗਈ, ਫਿਰ ਸਾਢੇ ਅੱਠ ਵਜੇ ਦਿਨ ਬਣ ਗਈ, ਚਲੋ ਜੀ ਫਿਰ ਰੋਟੀ ਰੋਟੀ ਖਾ ਲਈ, ਬਾਰਾਂ ਵਜੇ ਵਾਲੀ ਚਾਹ ਬਣ ਗਈ, ਫਿਰ ਢਾਈ ਤਿੰਨ ਵਜੇ ਵਾਲੀ ਚਾਹ ਬਣ ਗਈ। ਕਦੇ ਕਦੇ ਤਾਂ ਮਤਲਬ ਇਹ ਹੁੰਦਾ ਵੀ ਸ਼ਾਮ ਨੂੰ ਵੀ ਪੰਜ ਛੇ ਵਜੇ ਪੀ ਲਓ, ਤੇ ਉਹ ਹੁੰਦਾ ਵੀ ਸਾਰਿਆਂ ਨੂੰ ਧੱਕੇ ਨਾਲ ਤੂੰ ਵੀ ਪੀ ਲਾ ਪੀ ਲੈ ਪੀ ਲੈ, ਚਲੋ ਹਨਾ, ਉਹ ਹੋ ਜਾਂਦਾ ਹੈਗਾ। ਤੇ ਤੇ ਇੱਥੇ ਚਾਹ ਪਾਣੀ ਖਤਮ ਕਰਕੇ ਹਨਾ ਮੈਂ ਲੱਗੀ ਸੀਗੀ ਚਾਦਰ ਬਦਲਣ ਹਨਾ, ਕਾਫੀ ਦਿਨ ਹੋ ਗਏ ਸੀਗੇ ਤੇ ਮੈਨੂੰ ਬਦਲਦੀ ਨੂੰ ਯਾਦ ਆਇਆ ਵੀ ਮੈਂ ਤਾਂ ਝੱਸੀ ਪਾਉਣੀ ਸੀ ਹਨਾ, ਵਾਲ ਧੋਣੇ ਸੀਗੇ। ਤੇ ਇਸ ਤੋਂ ਬਾਅਦ ਮੈਂ ਲੱਗ ਗਈ ਸੀਗੀ ਵਾਲਾਂ ਤੇ ਤੇਲ ਲਾਉਣ ਹਨਾ। ਤੇ ਹੁਣ ਨਾ ਥੋੜ੍ਹਾ ਜਿਹਾ ਗਰਮੀ ਕਰਕੇ ਕੁਛ ਡਸਟਿੰਗ ਵਾਲੀ ਹੈ ਨਾ ਵੈਦਰ ਹੈਗਾ, ਮਤਲਬ ਕਦੇ ਹਨੇਰੀ ਨੂਰੀ ਆ ਜਾਂਦੀ ਹੈ ਹਨਾ, ਆਪਾਂ ਝਾੜੂ ਲਾਉਂਦੇ ਹਾਂ ਉਦੋਂ ਵੀ ਬਹੁਤ ਮਿੱਟੀ ਉੱਡਦੀ ਹੈਗੀ ਅਤੇ ਵਾਲਾਂ ਨੂੰ ਨਾ ਬਹੁਤ ਛੇਤੀ ਗੰਦਾ ਕਰ ਦਿੰਦੀ ਹੈ ਹਨਾ। ਦੂਜੇ ਤੀਜੇ ਦਿਨ ਹੀ ਲੱਗਣ ਲੱਗ ਜਾਂਦਾ ਹੈਗਾ ਵੀ ਵਾਲ ਧੋਣ ਵਾਲੇ ਹੁੰਦੇ ਹੈਗੇ ਜਿਵੇਂ। ਤੇ ਕਈ ਵਾਰੀ ਤਾਂ ਬਾਥਰੂਮ ਜਾ ਕੇ ਯਾਦ ਆਉਂਦਾ ਹੈਗਾ ਹਨਾ ਨਹਾਉਣ ਵੇਲੇ, ਤੇ ਆਪਾਂ ਉੱਥੇ ਹੀ ਸ਼ੈਂਪੂ ਚੱਕਦੇ ਹਾਂ ਤੇ ਨਹਾਉਣ ਲੱਗ ਜਾਂਦੇ ਹੈਗੇ ਆ। ਇਸ ਕਰਕੇ ਵਾਲਾਂ ਦੀ ਨਾ ਕੇਅਰ ਜਮ੍ਹਾਂ ਹੀ ਨਹੀਂ ਹੁੰਦੀ, ਤੇਲ ਤੂਲ ਤਾਂ ਲੱਗਦਾ ਹੀ ਨਹੀਂ। ਤੇ ਆਪਾਂ ਨੂੰ ਜਦੋਂ ਖੁਰਾਕ ਚਾਹੀਦੀ ਹੈ ਹਨਾ, ਤੇ ਕਈ ਵਾਰੀ ਮੈਂ ਸੋਚਦੀ ਹੁੰਦੀ ਹਾਂ ਵੀ ਇਹਨਾਂ ਨੂੰ ਵੀ ਤਾਂ ਚਾਹੀਦੀ ਹੈ ਹਨਾ, ਹੁਣ ਆਪਾਂ ਜਮ੍ਹਾਂ ਹੀ ਕੇਅਰ ਨਹੀਂ ਕਰਦੇ। ਜਦੋਂ ਆਪਾਂ ਛੋਟੇ ਹੁੰਦੇ ਸੀਗੇ ਦੇਖੋ ਵੀ ਆਪਾਂ ਵਾਸ਼ ਕਰਨ ਤੋਂ ਬਾਅਦ ਮੰਮੀ ਹਨਾ ਵੀ ਸਿਰ ਵਾਹੁੰਦੇ ਸੀਗੇ ਹਨਾ, ਉਦੋਂ ਪਹਿਲਾਂ ਤੇਲ ਲਾਉਣਾ, ਕਿੰਨੀ ਕਿੰਨਾ ਤੇਲ ਝੱਸਣਾ, ਫਿਰ ਇਸ ਤੋਂ ਬਾਅਦ ਵਾਲ ਵਾਹੁਣੇ। ਤੇ ਫਿਰ ਡੇਲੀ ਵੀ ਜਦੋਂ ਉਹਨਾਂ ਨੇ ਵਾਹੁਣੇ ਉਹਨਾਂ ਨੇ ਤੇਲ ਜ਼ਰੂਰ ਲਾਉਣਾ ਹੁੰਦਾ ਸੀ ਡੇਲੀ। ਹਾਂ, ਹੁਣ ਨਾ ਮੰਮੀ ਇਹਨਾਂ ਦੀ ਹਜੇ ਵੀ ਆਦਤ ਹੈ, ਜਿਵੇਂ ਇੱਥੇ ਮੇਰੀ ਮਦਰ ਇਨ ਲਾਅ ਦੀ ਵੀ, ਵੀ ਰੋਜ਼ ਹੀ ਉਹਨਾਂ ਨੇ ਥੋੜ੍ਹੇ ਜਿਹੇ ਹੱਥਾਂ 'ਤੇ ਤੇਲ ਲਾਉਣਾ ਹੈਗਾ, ਵੀ ਨਹਾ ਕੇ ਤਾਂ ਵਾਲ ਧੋ ਕੇ ਤਾਂ ਲਾਉਣਾ ਹੀ ਲਾਉਣਾ ਹਨਾ, ਕਿੰਨਾ ਕਿੰਨਾ ਝੱਸਣਾ ਹੁੰਦਾ। ਡੇਲੀ ਵੀ ਜਦੋਂ ਇਹ ਸਿਰ ਵਾਹੁਣਾ ਹੈਗਾ ਉਹਨਾਂ ਨੇ ਲਾਉਣਾ ਹੀ ਹੁੰਦਾ। ਤੇ ਆਪਾਂ ਲਾਉਂਦੇ ਹੈਗੇ ਇੱਦੋਂ ਪਹਿਲਾਂ ਹੀ ਹਨਾ, ਵੀ ਵਾਲ ਧੋਣ ਤੋਂ ਪਹਿਲਾਂ ਲਾ ਲੈਂਦੇ ਹਾਂ। ਆਪਾਂ ਤਾਂ ਬਹੁਤ ਡਰਾਈ ਰੱਖਣ ਲੱਗ ਗਏ, ਫਿਰ ਆਪਾਂ ਦੋਸ਼ ਦੇ ਦਿੰਦੇ ਹਾਂ ਵੀ ਵਾਲ ਬਹੁਤ ਛੇਤੀ ਝੜਨ ਲੱਗ ਗਏ, ਟੁੱਟਣ ਲੱਗ ਗਏ ਹਨਾ। ਵੀ ਆਪਣੀ ਵੀ ਥੋੜ੍ਹੀ ਜਿਹੀ ਕੇਅਰ ਉਸ ਤਰ੍ਹਾਂ ਦੀ ਹੋ ਗਈ ਹੈਗੀ ਹੈ, ਤੇ ਪਤਾ ਨਹੀਂ ਜ਼ਮਾਨੇ ਦੇ ਹਿਸਾਬ ਨਾਲ ਕਹਿ ਲਓ ਹਨਾ, ਜਿਵੇਂ ਮਰਜ਼ੀ ਕਹਿ ਲਓ। ਤੇ ਇੱਥੇ ਮੈਂ ਹਜੇ ਕਵਰ ਚੜਾਉਣੇ ਸੀਗੇ ਹਨਾ ਇਹਨਾਂ ਤੇ ਸਿਰਹਾਣਿਆਂ ਤੇ, ਮੈਂ ਕਿਹਾ ਚਲੋ ਬਾਹਲਾ ਟਾਈਮ ਹੋ ਜਾਊਗਾ, ਫਿਰ ਪਹਿਲਾਂ ਮੈਂ ਤੇਲ ਮਲ ਲਾਂਗੀ, ਫਿਰ ਨਹਾਉਣ ਦੇ ਵਿੱਚ ਦੋ ਤਿੰਨ ਘੰਟੇ ਪਹਿਲਾਂ ਤਾਂ ਮੈਨੂੰ ਲਾਉਣਾ ਹੀ ਪੈਂਦਾ ਹੈਗਾ ਹਨਾ, ਫਿਰ ਚੰਗੀ ਤਰ੍ਹਾਂ ਓਬਜ਼ਰਵ ਹੋ ਜਾਂਦਾ ਵੀ ਜਿਹੜਾ ਆਪਦਾ ਅਸਰ ਛੱਡਣਾ ਹੁੰਦਾ ਛੱਡ ਜਾਂਦਾ ਹੈਗਾ। ਤੇ ਕਈ ਵਾਰੀ ਤਾਂ ਮੈਂ ਝਾੜੂ ਪਹਿਲਾਂ ਕੱਢ ਲੈਂਦੀ ਹੁੰਦੀ ਹਾਂ ਹਨਾ, ਵੀ ਚਾਹ ਬਣਦੇ ਬਣਦੇ ਉੱਧਰੋਂ ਮੈਂ ਚਾਹ ਸਿਮ 'ਤੇ ਰੱਖ ਦਿੰਦੀ ਹੁੰਦੀ ਹਾਂ ਹਨਾ ਬੱਚਿਆਂ ਨੂੰ ਤੋਰ ਕੇ, ਤੇ ਨਾਲ ਦੀ ਨਾਲ ਮੈਂ ਝਾੜੂ ਕੱਢ ਦਿੰਦੀ ਹਾਂ। ਅੱਜ ਮੈਨੂੰ ਇਹ ਸੀ ਵੀ ਚਾਦਰਾਂ ਚੁਦਰਾਂ ਚੱਕ ਕੇ ਚੰਗੀ ਤਰ੍ਹਾਂ ਵੀ ਡਸਟਿੰਗ ਕਰਾਂ ਸਾਰੇ, ਅੱਜ ਹਜੇ ਮੇਰਾ ਰਹਿੰਦਾ ਸੀਗਾ ਝਾੜੂ ਕੱਢਣ ਵਾਲਾ।
ਤੇ ਲਓ ਜੀ, ਇੱਥੇ ਤਕਰੀਬਨ ਤਿੰਨ ਵਜੇ ਹੋਣੇ ਆ, ਤਿੰਨ ਸਾਢੇ ਤਿੰਨ ਦਾ ਟਾਈਮ ਹੈਗਾ। ਤੇ ਮੈਂ ਅੱਜ ਨਾ ਕਿਤੇ ਜਾਣਾ ਸੀਗਾ ਹਨਾ ਪੰਜ ਕੁ ਵਜੇ, ਤੇ ਮੈਂ ਅੱਜ ਇਹ ਸੂਟ ਪਾਇਆ ਸੀ, ਕੁੜਤਾ ਸੂਟ। ਇਹਨੂੰ ਕੁੜਤੇ ਲਏ ਨੂੰ ਹੋ ਗਏ ਹੋਣੇ ਆ ਤਿੰਨ ਚਾਰ ਸਾਲ, ਪਰ ਜਦੋਂ ਵੀ ਮੈਂ ਕੱਢਦੀ ਹਾਂ ਹਨਾ ਤੇ ਬੜਾ ਸੋਹਣਾ ਹੀ ਬਣਿਆ ਪਿਆ ਹੁੰਦਾ ਹੈਗਾ ਹਨਾ, ਨਾ ਇਹਦਾ ਕਲਰ ਉਤਰਿਆ ਹੈਗਾ। ਇਹ ਸਾਡੇ ਸ਼ਹਿਰ 'ਚ ਨਾ ਇੱਕ ਚਾਵਲਾ ਗਾਰਮੈਂਟਸ ਵਾਲੇ ਦੀ ਸ਼ੋਪ ਹੈ, ਬਹੁਤ ਮਤਲਬ ਜਿਵੇਂ ਨਾਮ ਚੱਲਿਆ ਹੁੰਦਾ ਇੱਕ ਨਾ, ਉਦੋਂ ਉਹਨਾਂ ਦੀ ਸ਼ੋਪ ਨਾ ਬਹੁਤ ਭੀੜੀ ਸੀਗੀ ਤੇ ਉਹਨਾਂ ਨੇ ਉਦੋਂ ਮੈਨੂੰ ਠੀਕ ਰੇਟ 'ਚ ਦੇ ਦਿੱਤਾ ਸੀ। ਤੇ ਹੁਣ ਨਾ ਉਹਨਾਂ ਦੇ ਕੁੜਤੇ ਉਹਨਾਂ ਨੇ ਕਾਫੀ ਵੱਡਾ ਕਰ ਲਿਆ, ਸ਼ੋਅਰੂਮ ਵਾਂਗੂ ਬਣਾ ਲਿਆ ਹਨਾ ਦੁਬਾਰਾ ਢਾਹ ਕੇ। ਹੁਣ ਤਾਂ ਕੁੜਤੇ ਪੱਚੀ ਸੌ ਤੋਂ ਸਟਾਰਟ ਕੀਤੇ ਆ ਉਹਨਾਂ ਨੇ, ਕਹਿੰਦੇ ਪੱਚੀ ਸੌ ਤੋਂ ਸਟਾਰਟਿੰਗ ਰੇਟ ਆ ਸਾਡੀ। ਮੈਂ ਤਾਂ ਹੈਰਾਨ ਹੀ ਰਹਿ ਗਈ ਵੀ ਹੁਣ ਤਾਂ ਇਹਨਾਂ ਦੀ ਦੁਕਾਨ 'ਤੇ ਲੱਗਦਾ ਵੀ ਪੈਰ ਧਰਨਾ ਵੀ ਹਨਾ, ਮਤਲਬ ਹਨਾ ਕਿਰਾਏ ਕਿਰਾਇਆ ਦੇਣਾ ਪਊਗਾ ਪੈਰ ਧਰਨ ਦਾ ਵੀ ਤੇ ਦੇਖਣ ਦਾ ਵੀ ਮੈਨੂੰ ਲੱਗਦਾ। ਤੇ ਇਸ ਤੋਂ ਬਾਅਦ ਖਰੀਦਣ ਦੀ ਤਾਂ ਸ਼ਾਇਦ ਹੀ ਪਹੁੰਚ ਹੋਵੇ ਹਨਾ, ਵੀ ਪੱਚੀ ਸੌ ਦਾ ਕੁੜਤਾ ਲੈ ਕੇ ਤੇ ਉੱਪਰ ਫਿਰ ਆਪਾਂ ਨੂੰ ਹੋਰ ਵੀ ਕੁਛ ਉਹਦੇ ਕਰਨਾ ਪੈਂਦਾ ਹੈਗਾ, ਮੋਡੀਫਾਈ ਤਾਂ ਕਰਨਾ ਹੀ ਪੈਂਦਾ। ਜਿਵੇਂ ਇਹ ਕੁੜਤਾ ਲਿਆ ਸੀਗਾ ਮੈਂ, ਇਹਦੇ ਲੈਸ ਵੀ ਥੱਲੇ ਜਿਹੜੀ ਚੌੜੀ ਹੈਂਗਿੰਗ ਵਾਲੀ, ਜਿਵੇਂ ਮੇਰੀ ਹਾਈਟ ਮਤਲਬ ਜ਼ਿਆਦਾ ਹੈ ਨਾ, ਉਹਦੇ ਹਿਸਾਬ ਨਾਲ ਕੁੜਤਾ ਹੈ ਨਹੀਂ ਸੀ, ਉੱਚਾ ਸੀਗਾ ਹਨਾ। ਹੁਣ ਤਾਂ ਚਲੋ ਕੋਟ ਸੈੱਟ ਜੇ ਜਿਵੇਂ ਉੱਚੇ ਆ ਜਾਂਦੇ ਹੈਗੇ, ਪਾ ਵੀ ਲੈਂਦੇ ਹੈਗੇ ਸ਼ੋਰਟ ਵਾਲੇ, ਪਰ ਚਾਰ ਤਿੰਨ ਸਾਲ ਪਹਿਲਾਂ ਦੀ ਗੱਲ ਹੈ ਹਨਾ। ਤੁਸੀਂ ਦੇਖੋ ਵੀ ਉਦੋਂ ਆਪਾਂ ਨਹੀਂ ਇੰਨੇ, ਵੈਸੇ ਮੈਂ ਤਾਂ ਹਜੇ ਵੀ ਸ਼ੋਰਟ ਜ਼ਿਆਦਾ ਨਹੀਂ ਪਾਉਂਦੀ ਹੈਗੀ ਹੈ ਨਾ। ਤੇ ਇਹ ਮੈਂ ਲਿਆ ਸੀ ਲੂਜ਼ ਪਲਾਜ਼ੋ, ਇਹਦੇ ਮੈਂ ਨਾਲ ਨਾਲ ਹੀ ਲਿਆ ਸੀਗਾ। ਹਾਂ, ਇਹ ਤਾਂ ਇਕੱਠਾ ਹੀ ਸੀਗਾ, ਮਤਲਬ ਲੂਜ਼ ਪਲਾਜ਼ੋ ਵਾਲਾ। ਮੈਂ ਬਹੁਤ ਘੱਟ ਲੂਜ਼ ਪਲਾਜ਼ੋ ਪਾਉਂਦੀ ਹਾਂ ਹੈ ਨਾ, ਤੇ ਮੇਰੇ ਪੈਂਟ ਪਲਾਜ਼ੋ ਜ਼ਿਆਦਾਤਰ ਹੁੰਦੇ, ਇੱਕ ਦੋ ਹੀ ਲੂਜ਼ ਪਲਾਜ਼ੋ ਆ। ਤੇ ਤੁਸੀਂ ਦੱਸਿਓ ਮੈਨੂੰ ਕਮੈਂਟ ਕਰਕੇ ਵੀ ਕਿਵੇਂ ਦਾ ਲੱਗ ਰਿਹਾ ਲੂਜ਼ ਪਲਾਜ਼ੋ। ਮੈਨੂੰ ਦੂਸਰਿਆਂ ਦੇ ਪਾਏ ਤਾਂ ਬਹੁਤ ਸੋਹਣੇ ਲੱਗਦੇ ਆ ਖੁੱਲੇ ਖੁੱਲੇ, ਪਰ ਮੈਨੂੰ ਖੁਦ ਨੂੰ ਨਾ ਮਤਲਬ ਕੰਫਰਟੇਬਲ ਨਹੀਂ ਲੱਗਦੇ ਹੈਗੇ। ਮੈਨੂੰ ਐਂ ਲੱਗਦਾ ਵੀ ਮੇਰੇ ਤਾਂ ਸੋਹਣੇ ਨਹੀਂ ਲੱਗ ਰਹੇ ਹੁੰਦੇ ਹਨਾ। ਤੇ ਤੁਸੀਂ ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸਿਓ ਵੀ ਕਿਵੇਂ ਲੱਗਦੇ ਹੈਗੇ ਆ। ਤੇ ਇਹ ਮੈਂ ਦੁਪੱਟਾ ਵੀ ਅੱਜ ਕੱਢਿਆ ਹੈ ਨਾ, ਇਹਦੇ ਨਾਲ ਹੈਗਾ ਔਰਗੈਂਜ਼ਾ ਦਾ ਦੁਪੱਟਾ, ਮੈਂ ਆਪ ਲੀਤਾ ਸੀ ਅਲੱਗ ਤੋਂ, ਕਿਉਂਕਿ ਕੁੜਤਿਆਂ ਨਾਲ ਦੁਪੱਟੇ ਹੁੰਦੇ ਨਹੀਂ ਹੈਗੇ ਤੇ ਆਪਾਂ ਹਮੇਸ਼ਾ ਲੈਂਦੇ ਦੁਪੱਟੇ ਆ। ਇਹਦੇ ਵਿੱਚ ਪਏ ਹੋਏ ਸੀਗੇ ਵਲ, ਕਾਫੀ ਜ਼ਿਆਦਾ ਵਲ ਸੀ, ਤੇ ਇੱਥੇ ਮੈਂ ਲੱਗ ਗਈ ਸੀ ਪ੍ਰੈਸ ਕਰਨਾ ਨਾ। ਮੈਂ ਪਹਿਲਾਂ ਇਹਨਾਂ ਨੂੰ ਦਿਖਾਇਆ ਵੀ ਕਿੰਨੇ ਕੁ ਵਲ ਹੈ, ਭੈੜੇ ਤਾਂ ਨਹੀਂ ਲੱਗਦੇ? ਕਹਿੰਦੇ ਵੀ ਵਲ ਤਾਂ ਹੈਗੇ ਆ, ਵੀ ਦਿਖਦੇ ਆ, ਤਾਂ ਫਿਰ ਮੈਨੂੰ ਪ੍ਰੈਸ ਕਰਨਾ ਹੀ ਪਿਆ ਹਨਾ। ਤੇ ਫਿਰ ਮੈਂ ਕਿਹਾ ਚਲੋ ਹੁਣ ਦੁਪੱਟਾ ਹੀ ਇਕੱਲਾ ਕੀ ਪ੍ਰੈਸ ਕਰਨਾ ਹੈਗਾ ਹਨਾ, ਤੇ ਯੂਨੀਫਾਰਮ ਵੀ ਬੱਚੇ ਦੀ ਕਰਕੇ ਰੱਖ ਦਿੰਨੀ ਹੈਗੀ ਹੈ। ਤੇ ਇਹ ਇੱਥੇ ਲੱਗੇ ਸੀਗੇ ਦੁਪਹਿਰ ਦੀ ਰੋਟੀ ਖਾਣ ਹਨਾ, ਦੁਪਹਿਰ ਦਾ ਖਾਣਾ ਖਾ ਰਹੇ ਸੀਗੇ। ਮੈਂ ਲੇਟ ਖਾਂਦੀ ਹਾਂ, ਮੈਂ ਬਾਰਾਂ ਵਜੇ ਖਾਂਦੀ ਹਾਂ, ਇਸ ਕਰਕੇ ਮੈਂ ਦੁਪਹਿਰ ਦਾ ਨਹੀਂ ਖਾਂਦੀ ਹੁੰਦੀ।
ਮੇਰੇ ਘਰ ਵਾਲੇ ਨੇ ਖਾਧੀਆਂ ਕਿੰਨੀਆਂ ਰੋਟੀਆਂ?
ਸ਼ਾਮ ਨੂੰ ਬਸ ਚਾਹ ਪੀ ਲੈਂਦੀ ਹਾਂ ਤੇ ਇਹ ਤੋਂ ਬਾਅਦ ਰਾਤ ਨੂੰ ਖਾਂਦੀ ਹਾਂ। ਤੇ ਮੰਮੀ ਨੇ ਆਉਣਾ ਹੈਗਾ ਸੀਗਾ ਸਾਢੇ ਪੰਜ ਦਫ਼ਤਰ ਤੋਂ, ਤੇ ਹਨਾ ਮੈਨੂੰ ਜਾਣਾ ਪੈਣਾ ਸੀ ਪੌਣੇ ਪੰਜ, ਅਸੀਂ ਦੋਨਾਂ ਨੇ ਜਾਣਾ ਸੀ। ਤੇ ਮੈਂ ਸੋਚਿਆ ਚਲੋ ਮੰਮੀ ਦੀ ਚਾਹ ਬਣਾਈ ਜਾਂਦੇ ਹਾਂ ਹਨਾ, ਵੀ ਜਦੋਂ ਆਪਾਂ ਕਿਤੋਂ ਆਉਂਦੇ ਹਾਂ ਬਾਹਰੋਂ ਹਨਾ, ਤੇ ਚਾਹ ਪਾਣੀ ਬਣਾਉਣਾ ਬਹੁਤ ਔਖਾ ਹੁੰਦਾ ਹੈ ਨਾ। ਸਪੈਸ਼ਲੀ ਹੁਣ ਨੌ ਤੋਂ ਪੰਜ ਤੱਕ ਮੰਮੀ ਦੀ ਡਿਊਟੀ ਹੁੰਦੀ ਹੈ, ਤੇ ਮੈਨੂੰ ਐਂ ਹੁੰਦਾ ਵੀ ਚਲੋ ਚਾਹ ਚੂਹ ਬਣਾ ਕੇ ਹੀ ਰੱਖ ਜਾ ਹਨਾ, ਕਿਉਂਕਿ ਦੀਦੀ ਵੀ ਸਕੂਲੋਂ ਆ ਕੇ ਪੈ ਜਾਂਦੇ ਹੈਗੇ ਆ। ਤੇ ਬਾਕੀ ਮੰਮੀ ਦੀ ਦੋ ਟਾਈਮ ਦੀ ਚਾਹ ਹਨਾ ਵੀ ਮੇਰੇ ਹੱਥ ਹੀ ਹੁੰਦੀ ਹੈ ਜਿਵੇਂ ਹਨਾ, ਵੀ ਮੈਂ ਹੀ ਬਣਾਉਣੀ ਹੁੰਦੀ ਆ, ਵੀ ਉਹ ਆਦਤ ਜਿਹੀ ਪੱਕ ਜਾਂਦੀ ਹੁੰਦੀ ਆ ਹਨਾ। ਤੇ ਇੱਥੇ ਮੈਂ ਬਣਾ ਰਹੀ ਸੀ, ਪਹਿਲਾਂ ਮੈਂ ਬਣਾਇਆ ਹਾਰਦਿਕ ਲਈ ਦੁੱਧ, ਤੇ ਉਹ ਸਕੂਲੋਂ ਜਲਦੀ ਆ ਗਿਆ ਸੀਗਾ। ਅੱਜ ਮੈਡਮ ਦੀ ਕਾਲ ਆ ਗਈ ਸੀ ਸਕੂਲ ਵੱਲੋਂ ਵੀ ਇਹ ਬਿਮਾਰ ਆ, ਉਹ ਉਹਨੂੰ ਮੈਂ ਲੈ ਆਂਦਾ ਸੀ ਸਕੂਲੋਂ, ਹਨਾ। ਤੇ ਇੱਕ ਤਾਂ ਜਦੋਂ ਦੀ ਮਤਲਬ ਇਹਨਾਂ ਦੀ ਪ੍ਰੋਬਲਮ ਹੋਈ ਹੈ, ਬਿਮਾਰ ਹੋਇਆ, ਬਾਈਕ ਵਗੈਰਾ ਚੱਲਦੀ ਨਹੀਂ, ਹਨਾ, ਤੇ ਬਹੁਤ ਮੁਸ਼ਕਿਲ ਹੁੰਦਾ, ਸਕੂਲ ਇਹਨਾਂ ਦਾ ਬਾਰ-ਬਾਰ ਪੈ ਜਾਂਦਾ ਹੈਗਾ। ਤੇ ਉੱਥੋਂ ਫਿਰ ਮੈਂ ਮੰਮੀ ਨੂੰ ਦਫ਼ਤਰ 'ਚ ਕਾਲ ਕੀਤੀ ਵੀ ਮੰਮੀ ਤੁਸੀਂ ਕਿਸੇ ਨੂੰ ਨਾਲ ਲੈ ਕੇ ਜਾਓ, ਹਨਾ, ਵੀ ਤੁਹਾਨੂੰ ਲਿਆਉਣਾ ਪੈਣਾ। ਫਿਰ ਮੰਮੀ ਗਏ, ਉਹਨੂੰ ਛੱਡ ਕੇ ਫਿਰ ਫਿਰ ਵਾਪਸ ਦਫ਼ਤਰ ਗਏ, ਹਨਾ। ਅੱਜ ਦਾ ਦਿਨ ਤਾਂ ਬਸ ਇਵੇਂ ਜਿਹੀ ਲੰਘਿਆ, ਹਨਾ। ਕਿ ਹੁਣ ਮੈਂ ਸੋਚਿਆ ਚਲੋ ਵੀ ਉਹਦਾ ਦੁੱਧ ਬਣਾ ਕੇ, ਹਨਾ, ਉਹਦੀ ਵੀ ਰੋਟੀ ਬਣਾਤੀ। ਉਦੋਂ ਫਿਰ ਇਕੱਲੀ ਮੈਡੀਸਨ ਹੀ ਦਿੱਤੀ ਜਦੋਂ ਉਹ ਆਇਆ ਸੀਗਾ। ਹੈਡਿਕ ਵਗੈਰਾ ਦੀ ਵੈਸੇ ਤਾਂ ਪ੍ਰੋਬਲਮ ਸੀਗੀ ਉਹਨੂੰ, ਤੇ ਟੀਚਰ ਵੀ ਚਲੋ ਰਿਸਕ ਲੈਣ ਤੋਂ ਡਰਦੇ ਆ, ਹਨਾ, ਵੀ ਥੋੜ੍ਹਾ ਤਾਂ ਉਹਨਾਂ ਨੇ ਟਰਾਈ ਕੀਤਾ ਸੀ ਵੀ ਇਹਨੂੰ ਖਾਣਾ ਵਗੈਰਾ ਖਵਾਤਾ ਸੀਗਾ, ਹਨਾ, ਵੀ ਚਲੋ ਦੇਖਦੇ ਆ ਵੀ ਠੀਕ ਹੋ ਗਿਆ। ਪਰ ਇਹ ਖਾਣਾ ਖਾਣ ਤੋਂ ਬਾਅਦ ਵੀ ਠੀਕ ਨਹੀਂ ਹੋਇਆ ਸੀ। ਫਿਰ ਉਹਨਾਂ ਨੇ ਫਿਰ ਕਾਲ ਹੀ ਕਰਤੀ ਸੀ ਘਰੇ ਵੀ ਤੁਸੀਂ ਬੱਚੇ ਨੂੰ ਲੈ ਜਾਓ ਸਕੂਲੋਂ ਆ ਕੇ, ਹਨਾ। ਤੇ ਬਾਕੀ ਉਹ ਖੁਦ ਮੈਡੀਸਨ ਵਗੈਰਾ ਨਹੀਂ ਦਿੰਦੇ ਸਕੂਲ ਵਾਲੇ, ਹਨਾ, ਵੀ ਇਸ਼ੂ ਬਣ ਜਾਂਦੇ, ਹਨਾ, ਕਈ ਵਾਰੀ ਬੱਚਿਆਂ ਦੇ ਰਿਐਕਸ਼ਨ ਵਗੈਰਾ ਕਰ ਜਾਂਦੀ ਹੈਗੀ ਆ। ਦੇਖੋ ਨਾ, ਲੇਡੀਜ਼ ਨੇ ਦੋ ਘੰਟੇ ਲਈ ਚਾਹੇ ਘਰੋਂ ਬਾਹਰ ਜਾਣਾ ਹੁੰਦਾ ਕਿਸੇ ਕੰਮ ਲਈ, ਹਨਾ, ਫਿਰ ਵੀ ਆਪਾਂ ਨੂੰ ਇਹ ਹੁੰਦਾ ਵੀ ਕਿੰਨਾ ਕੰਮ ਨਿਪਟਾ ਕੇ ਜਾਣਾ। ਪਹਿਲਾਂ ਤਾਂ ਭੱਜ ਭੱਜ ਕੇ ਆਪਾਂ ਨੂੰ ਨਿਪਟਾਉਣਾ ਪੈਂਦਾ, ਹਨਾ, ਫਿਰ ਆ ਕੇ ਉਹ ਓਨਾ ਹੀ ਵਧਿਆ ਪਿਆ ਹੁੰਦਾ, ਫਿਰ ਜਲਦੀ ਜਲਦੀ ਆ ਕੇ ਲੱਗਣਾ ਪੈਂਦਾ ਹੈਗਾ। ਵੀ ਮੈਨੂੰ ਲੱਗਦਾ ਵੀ ਔਰਤਾਂ ਦੇ, ਹਨਾ, ਵੀ ਕਰਮਾਂ ਦੇ ਵਿੱਚ ਕਹਿ ਲਓ ਜਾਂ ਹਨਾ ਵੀ ਟੇਕ ਨਹੀਂ ਲਿਖੀ ਹੁੰਦੀ, ਹਨਾ। ਤੇ ਜਦੋਂ ਆਪਾਂ ਕਿਤੇ ਜਾਣਾ ਹੁੰਦਾ ਤੇ ਕਿੰਨੀ ਦਿਮਾਗ ਵਿੱਚ ਉਥਲ ਪੁਥਲ ਜਿਹੀ ਚੱਲਦੀ ਹੁੰਦੀ ਹੈ ਨਾ। ਇੱਕ ਤਾਂ ਜਲਦੀ ਜਲਦੀ ਕੰਮ ਕਰਨ ਦੀ ਹੁੰਦੀ ਹੈਗੀ ਆ, ਦੂਜਾ ਇੱਕ ਨਾ ਵੀ ਭਾਜੜ ਜਿਹੀ ਹੁੰਦੀ ਹੈ ਇੱਕ ਆਪਣੇ ਦਿਮਾਗ ਦੇ ਵਿੱਚ, ਹਨਾ। ਤੇ ਮੈਂ ਹੁਣ ਇੱਥੇ ਦਾ ਦੁੱਧ ਵੀ ਬਣਾ ਤਾ, ਚਾਹ ਬਣ ਗਈ ਹੈਗੀ ਆ, ਰੋਟੀ ਬਣ ਗਈ ਹੈਗੀ, ਇਹਨਾਂ ਦੇ ਵੀ ਖਾਣਾ ਡਨ ਹੋ ਗਿਆ ਹੈਗਾ। ਵੀ ਕਿੰਨਾ ਕੁਛ ਨਾ ਇੱਕੇ ਸਾਹ ਕਰਨਾ ਪੈਂਦਾ ਹੈਗਾ। ਤੇ ਉਹ ਮੈਨੂੰ ਇਹ ਸੀ ਵੀ ਮੈਂ ਪਹਿਲਾਂ ਤਿਆਰ ਹੋ ਜਾਣਾ, ਵੀ ਜਿੰਨਾ ਕੁ ਟਾਈਮ ਹੈਗਾ ਵੀ ਮੈਂ ਇਹ ਕੰਮ ਸਾਰੇ ਨਿਬੇੜ ਦੂੰਗੀ। ਤੇ ਇੱਥੇ ਲਾਈਟ ਬੰਦ ਕਰਕੇ, ਹਨਾ, ਹਾਰਦਿਕ ਪਿਆ ਸੀ ਸੁੱਤਾ। ਕੁਛ ਤਾਂ ਸੱਚੀ ਇਹਨੂੰ ਵਾਹਵਾ ਤਕਲੀਫ ਸੀਗੀ, ਹਨਾ, ਤੇ ਇਹਨੇ ਆਉਣ ਸਾਰ ਕੰਬਲ ਲਿੱਤਾ, ਏਸੀ ਚਲਾਇਆ ਤੇ ਪੈ ਗਿਆ ਆਪਣੇ ਆਪ। ਕੁਛ ਮੈਂ ਵੀ ਇਹਨੂੰ ਡਾਂਟਦਾ ਸੀਗਾ ਵੀ ਹੁਣ ਤੂੰ ਆ ਤਾਂ ਗਿਆ, ਤੈਨੂੰ ਬਹੁਤ ਮੁਸ਼ਕਿਲ ਨਾਲ ਸਕੂਲੋਂ ਵੀ ਲੈ ਕੇ ਆਂਦਾ, ਤੇ ਇਹ ਨਾ ਹੋਵੇ ਹੁਣ ਫੋਨ ਚੱਕ ਲੈ ਜਾਂ ਤੇ ਟੀਵੀ ਦੇਖ ਲਵੇ, ਹਨਾ, ਕਾਰਟੂਨ ਲਾ ਕੇ ਬੈਠ ਜਾਵੇ। ਪਰ ਖੁਦ ਵੀ ਇਹਦੇ ਇਹ ਸੀਗਾ ਵੀ ਮੈਂ ਪੈ ਜਾ। ਪੰਦਰਾਂ ਵੀਹ ਮਿੰਟ ਦੇ ਵਿੱਚ ਹੀ ਇਹ ਸੌਂ ਗਿਆ ਸੀਗਾ। ਤੇ ਕਾਫੀ ਟਾਈਮ ਹੋ ਗਿਆ, ਮੰਨ ਲਓ ਵੀ ਡੇਢ ਵਜੇ ਦਾ ਸੁੱਤਾ ਪਿਆ ਤੇ ਚਾਰ ਵੱਜਣ ਵਾਲੇ ਆ। ਤੇ ਮੈਨੂੰ ਵੀ ਥੋੜ੍ਹਾ ਜਿਹਾ ਇਹ ਹੈ ਵੀ ਐਵੇਂ ਉੱਠ ਕੇ ਨਾ ਇਹ ਟੀਵੀ ਵਗੈਰਾ ਹੀ ਦੇਖੂਗਾ ਜਾਂ ਫੋਨ ਲੈ ਕੇ ਬਹਿ ਜਾਊਗਾ, ਗੇਮਾਂ ਚਲਾ ਲੂਗਾ। ਤੇ ਇਹਨੂੰ ਮੈਂ ਦਵਾਈ ਦੇ ਕੇ ਸਵਾਤਾ ਸੀਗਾ। ਤੇ ਪਹਿਲਾਂ ਮੈਂ ਲਾਈਟ ਬੰਦ ਹੀ ਰੱਖੀ ਸੀ, ਦੇਖੀ ਜਦੋਂ ਹੀ ਲਾਈਟ ਔਨ ਕਰ ਦੋ ਇਹ ਉਹਦੀ ਪਾਸੇ ਜਿਹੇ ਮਾਰਨ ਲੱਗ ਜਾਂਦਾ। ਅੱਜ ਤਾਂ ਸ਼ਾਇਦ ਇਹਨੂੰ ਮੈਡੀਸਨ ਦਾ ਨਸ਼ਾ ਹੋਵੇ, ਹਨਾ, ਉੱਠਿਆ ਨਹੀਂ ਹੈਗਾ। ਤੇ ਇੱਥੇ ਅਸੀਂ ਹੋ ਗਏ ਸੀਗੇ ਬਿਲਕੁਲ ਰੈਡੀ, ਕੰਮ ਕੁੰਮ ਮੈਂ ਸਾਰੇ ਫਿਨਿਸ਼ ਕਰਤੇ ਸੀਗੇ।
ਸਾਰੇ ਜਣੇ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਕਿਵੇਂ ਦੇ ਲੱਗ ਰਿਹਾ ਹਨਾ ਲੂਜ਼ ਪਲਾਜ਼ੋ ਹਨਾ। ਤੇ ਮੇਰੀ ਨਾ ਮਤਲਬ ਨਨਾਣ ਆ, ਮੇਰੀ ਭਰਜਾਈ, ਉਹ ਬਹੁਤ ਜ਼ਿਆਦਾ ਮਤਲਬ ਲੂਜ਼ ਪਲਾਜ਼ੋ ਪਾਉਂਦੀ ਹੈਗੀ ਆ। ਮੈਂ ਤੇ ਮੇਰੀ ਜਠਾਣੀ ਘੱਟ ਪਾਉਂਦੀਆਂ ਹੈਗੀਆਂ, ਦੋਨੇ ਹੀ ਮਤਲਬ ਕੰਫਰਟੇਬਲ ਘੱਟ ਫੀਲ ਕਰਦੀਆਂ ਹੈਗੀਆਂ ਹਨਾ। ਤੇ ਮੇਰੇ ਨਾ ਮੇਰੇ ਤੇ ਮੇਰੀ ਭਰਜਾਈ ਦੇ ਇੱਕੋ ਜਿਹੇ ਸੂਟ ਹੁੰਦੇ ਤਕਰੀਬਨ ਬਹੁਤ ਜ਼ਿਆਦਾ, ਅਸੀਂ ਜਿਵੇਂ ਇਕੱਠੇ ਸ਼ੋਪਿੰਗ ਕਰਦੇ ਹਾਂ ਹਨਾ, ਇੱਕ ਸੇਮ ਹੁੰਦੇ ਹੈਗੇ ਵੀ ਕਲਰ ਦਾ ਚਾਹੇ ਫਰਕ ਹੋਵੇ। ਉਹਨੂੰ ਇੰਨਾ ਜ਼ਿਆਦਾ ਮਤਲਬ ਸ਼ੌਂਕ ਹੈਗਾ ਵੀ ਜਿਵੇਂ ਨਵਾਂ ਸੂਟ ਆਇਆ ਉਹਨੇ ਪਾ ਲੈਣਾ ਨਾਲ ਦੀ ਨਾਲ ਹਨਾ। ਫਿਰ ਇਸ ਤੋਂ ਬਾਅਦ ਜਿਵੇਂ ਆਪਾਂ ਰਿਪੀਟ ਹੀ ਕਰ ਦੇਣਾ ਹੁੰਦਾ ਦੋ ਤਿੰਨ ਵਾਰੀ ਧੋ ਕੇ ਹਨਾ, ਮੰਨ ਲਓ ਦੋ ਸੂਟ ਸਵਾਏ ਤੇ ਉਹਨੇ ਉਹੀ ਪਾਈ ਜਾਣੇ ਹੁੰਦੇ ਹੈਗੇ ਆ। ਤੇ ਮੈਂ ਕਈ ਵਾਰੀ ਅਗਲੇ ਸਾਲ ਵੀ ਪਾ ਕੇ ਜਾਊਂਗੀ ਤਾਂ ਕਹੂਗੀ ਹਾਏ ਦੀਦੀ ਮੇਰੇ ਕੋਲ ਤਾਂ ਇਹ ਹੋਣਾ ਵੀ ਨੀਗਾ, ਮੇਰੇ ਕੋਲ ਤਾਂ ਮਤਲਬ ਇਹਦੀ ਇੱਕ ਲੀਰ ਵੀ ਨਹੀਂ ਹੋਣੀ ਹਨਾ। ਤੇ ਪਤਾ ਨਹੀਂ ਮੇਰੀ ਮੇਰੀ ਆਦਤ ਇਹ ਆ ਵੀ ਮੈਂ ਜਿਵੇਂ ਰੱਖਤਾ ਉਹਨੂੰ ਫਰੈਸ਼ ਜਿਹਾ ਹੀ ਰੱਖਿਆ ਵੀ ਰਾਤ ਨੂੰ ਚੇਂਜ ਕਰ ਲਿਆ ਹਨਾ, ਵੀ ਮੈਂ ਚੇਂਜ ਕਰਨਾ ਹੀ ਹੁੰਦਾ ਆ ਕੇ। ਤੇ ਹਰ ਇੱਕ ਸੂਟ ਮੇਰੇ ਚਾਰ ਚਾਰ ਸਾਲ ਪੁਰਾਣੇ ਆ ਹਨਾ। ਤੇ ਮੇਰੇ ਤੁਸੀਂ ਯਕੀਨ ਨਹੀਂ ਕਰੋਗੇ ਵੀ ਦਸ ਸਾਲ ਮੇਰੀ ਮੈਰਿਜ ਨੂੰ ਹੋ ਗਏ ਤੇ ਮੇਰੇ ਜਿਹੜੇ ਵਰੀ ਵਾਲੇ ਸੂਟ ਆ ਕਿੰਨੇ ਸਾਰੇ ਉਵੇਂ ਪਏ ਹੈਗੇ ਆ ਫਰੈਸ਼ ਹੀ ਅਜੇ, ਉਹ ਐਂ ਲੱਗਦਾ ਜਿਵੇਂ ਨਵੇਂ ਹੀ ਸਵਾਏ ਹੁੰਦੇ ਆ ਹਨਾ। ਬਹੁਤ ਜ਼ਿਆਦਾ ਮਤਲਬ ਮੈਂ ਕੇਅਰ ਦੇ ਨਾਲ ਰੱਖਦੀ ਹੈਗੀ ਆ ਉਹਨਾਂ ਨੂੰ। ਤੇ ਬਾਕੀ ਹਨਾ ਵੀ ਅਲੱਗ-ਅਲੱਗ ਹੁੰਦਾ ਹਨਾ। ਵੈਸੇ ਵਧੀਆ ਇਹ ਸ਼ੌਂਕ ਵੀ ਬਹੁਤ ਵਧੀਆ ਵੀ ਨਾਲ ਦੀ ਨਾਲ ਹਨਾ ਹੰਢਾ ਦੋ, ਪਾ ਲਓ। ਕਈ ਵਾਰੀ ਫੈਸ਼ਨ ਆਊਟ ਹੋ ਜਾਂਦਾ ਤੇ ਆਪਣਾ ਆਪਦਾ ਹੀ ਅੰਦਰੋਂ ਮਨ ਨਹੀਂ ਕਰਦਾ ਉਹ ਚੀਜ਼ ਪਾਉਣ ਨੂੰ ਹਨਾ। ਉਹਦੀ ਤਾਂ ਇਹ ਆਦਤ ਆ ਵੀ ਉਹਨੇ ਪਾ ਲੈਣੇ ਹੁੰਦੇ ਆ ਹਨਾ। ਤੇ ਪਰ ਪਤਾ ਨਹੀਂ ਮੇਰੀ ਆਦਤ ਇਹ ਕਿਉਂ ਹੈਗੀ ਆ ਵੀ ਮੈਂ ਤਾਂ ਬਾਹਲਾ ਚੀਜ਼ ਨੂੰ ਸੰਭਾਲ ਸੰਭਾਲ ਕੇ ਰੱਖਦੀ ਹੈਗੀ ਆ ਹਨਾ। ਪਤਾ ਨਹੀਂ ਉਹਦੀ ਆਦਤ ਸਹੀ ਆ, ਪਤਾ ਨਹੀਂ ਮੇਰੀ ਆਦਤ ਸਹੀ ਆ। ਕਈ ਵਾਰੀ ਮੈਨੂੰ ਲੱਗਦਾ ਵੀ ਹੁੰਦਾ ਵੀ ਹਾਏ ਰੱਬਾ ਕਦੋਂ ਦੇ ਕਿੰਨੇ ਕਿੰਨੇ ਸੂਟ ਪਏ ਆ ਤੇ ਨਾ ਉਹ ਖਰਾਬ ਹੀ ਹੋਇਆ ਵੀ ਉਹਨੂੰ ਸਿੱਟ ਗਏ ਵੀ ਕਿਵੇਂ ਹਨਾ। ਤੇ ਲਓ ਜੀ, ਵੀਡੀਓ ਵਧੀਆ ਲੱਗੀ ਹੋਈ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਨਾ। ਤੇ ਇੱਥੇ ਆਪਾਂ ਕਰਦੇ ਹੈਗੇ ਵਲੌਗ the and. ਮਿਲਦੇ ਆ ਨੈਕਸਟ ਟਾਈਮ ਕਿਸੇ ਨਵੀਂ ਵੀਡੀਓ ਦੇ ਵਿੱਚ, ਨਵੇਂ ਵਲੌਗ ਦੇ ਵਿੱਚ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ।